ਜਿਹੜੇ ਸੱਜਣ ਫੋਨ ਲਾਉਂਦੇ ਹੁੰਦੇ ਨਾ ਬਾਈ, ਸਾਨੂੰ ਵਧੀਆ ਗੱਡੀ ਚਾਹੀਦੀ ਹੈ, ਕਿਸੇ ਦੇ ਘਰੇ ਖੜੀ ਹੋਵੇ, ਮਿੱਤਰੋ ਉਹਨਾਂ ਵਾਸਤੇ ਸਪੈਸ਼ਲ ਆਫਰ ਹੈ। ਅੱਜ ਆਪਾਂ ਪਹੁੰਚੇ ਹੋਏ ਆ, ਏਰੀਆ ਪੈ ਜਾਂਦਾ ਜੀ ਇਹ ਪਟਿਆਲੇ ਦਾ ਤੇ ਇਧਰੋਂ ਸਰਹੰਦ ਦਾ, ਹਨਾ। ਇਹ ਸਾਹਮਣੇ ਨਹਿਰ ਆ ਰਹੀ ਹੈ ਧਰਮੇ, ਉਹ ਜਿਹੜੇ ਦਰਖਤ ਨਹੀਂ ਆ ਗਏ ਆ, ਉਹ ਗੁਰਦੁਆਰਾ ਦਿਖਾ ਦਈਏ, ਬੜਾ ਮਸ਼ਹੂਰ ਗੁਰਦੁਆਰਾ ਸ੍ਰੀ ਰੋੜੇਵਾਲ ਸਾਹਿਬ ਗੁਰਦੁਆਰਾ ਬਈ ਇਹ।
ਹਾਂ,
ਇਹਦੇ ਬਿਲਕੁਲ ਨਾਲ ਪਿੰਡ ਪੈ ਜਾਂਦਾ ਬਈ ਚਲੈਲਾ।
ਚਲੈਲਾ, ਹਾਂਜੀ।
ਚਲੈਲਾ ਪਿੰਡ ਦੇ ਵਿੱਚ ਮਿੱਤਰੋ ਬਰੀਜਾ ਗੱਡੀ ਖੜੀ ਆ, ਪੂਰੀ ਘੈਂਟ ਕੰਡੀਸ਼ਨ ਦੀ। ਜੇ ਕਿਸੇ ਸੱਜਣ ਨੇ ਘਰੇ ਰੱਖਣ ਵਾਸਤੇ ਗੱਡੀ ਲੈਣੀ ਹੈ ਨਾ, ਤੇ ਪੂਰੀ ਫੁੱਲ ਗਾਰੰਟੀ ਵਾਲੀ, ਜਿਹੜੇ ਸੱਜਣ ਗੱਡੀ ਮੰਗਦੇ ਹੁੰਦੇ ਆ। ਲੈ ਮਿੱਤਰੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਸਿਰਫ ਤੁਸੀਂ ਇਹ ਮੰਨ ਕੇ ਚੱਲਿਓ ਵੀ ਇੱਕ ਅੱਧੇ ਮਿੰਟ ਦਾ ਰਸਤਾ ਸਾਡਾ, ਤੁਹਾਨੂੰ ਗੱਡੀ ਦੇ ਦਰਸ਼ਨ ਪਵਾਉਣੇ ਆ। ਪੂਰੀ ਫੁੱਲ ਗਾਰੰਟੀ ਵਾਲੀ ਗੱਡੀ ਆ ਯਾਰ। ਆਹ ਭਾਖੜਾ ਨਹਿਰ ਤੇ ਪਹੁੰਚ ਗਏ ਧਰਮੇ ਆਪਾਂ। ਜੇ ਕਿਸੇ ਸੱਜਣ ਨੇ ਆਉਣਾ ਹੋਵੇ, ਤੁਹਾਨੂੰ ਲੋਕੇਸ਼ਨ ਵੀ ਦੱਸਾਂਗੇ। ਇਹ ਆ ਗਈ ਜਿਹੜੀ ਆਪਣੇ ਸਰਹੰਦ ਵਾਲੀ ਨਹਿਰ ਆ ਜਾਂਦੀ ਹੈ ਨਾ ਜੀ, ਪਟਿਆਲੇ ਨੂੰ ਚਲੀ ਜਾਂਦੀ ਹੈ ਬਈ, ਉਹ ਨਹਿਰ ਆ ਗਈ ਭਾਖੜਾ ਦੀ।
ਹਾਂਜੀ ਹਾਂ।
ਉਹ ਭਾਖੜਾ ਨਹਿਰ ਆ ਗਈ ਇਹ। ਤੇ ਮਿੱਤਰੋ, ਆਹ ਸਿੱਧਾ ਰੋਡ ਚਲਾ ਜਾਂਦਾ ਚਲੈਲਾ ਪਿੰਡ ਨੂੰ, ਹਨਾ ਵੀਰੇ ਲਾਡੀ?
ਚਲੈਲੇ ਨੂੰ ਵੀਰੇ।
ਤੇ ਲੈ ਮਿੱਤਰੋ, ਬਰੀਜਾ ਗੱਡੀ ਦਿਖਾਉਣੇ ਆ ਤੁਹਾਨੂੰ, ਪੂਰੀ ਗਾਰੰਟੀ ਵਾਲੀ ਗੱਡੀ ਆ ਯਾਰ, ਤੇ ਬਿਲਕੁਲ ਹੀ ਜਿਵੇਂ ਕਹਿੰਦੀ ਨੇ ਇੱਕ ਨਵੀਂ ਗੱਡੀ ਵਰਗੀ ਗੱਡੀ ਆ। ਆ ਜਾਓ ਬਈ, ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਨਾ ਇਹ?
ਹਾਂਜੀ ਹਾਂਜੀ, ਪਟਿਆਲੇ ਜ਼ਿਲ੍ਹੇ ਦਾ ਜੀ।
ਲੈ ਮਿੱਤਰੋ ਆ ਜਾਓ, ਗੱਡੀ ਕਿਉਂ ਵਿਕਾਊ ਆ ਤੁਹਾਨੂੰ ਇਹ ਵੀ ਦੱਸ ਦਿੰਦੇ ਆ, ਕਿਉਂਕਿ ਜਿਹੜੀ ਗੱਡੀ ਅਸੀਂ ਇਹ ਲਈ ਜਾਂਦੇ ਆ ਨਾ, ਇਹ ਲਾਡੀ ਬਾਈ ਨੇ ਸਕਾਰਪੀਓ ਗੱਡੀ ਲੈ ਲਈ ਤੇ ਆਪਣੇ ਲਈ ਹੁਣ ਬਰੀਜਾ ਗੱਡੀ ਵਿਕਾਊ ਆ ਬਾਈ, ਹਨਾ?
ਹਾਂਜੀ ਹਾਂ ਬਾਈ, ਤਾਂ ਹੀ ਵੇਚਣੀ ਆ ਪਿਆ, ਰਿਸ਼ਤੇਦਾਰ ਤੋਂ ਮਿਲ ਗਈ ਗੱਡੀ।
ਇਹ ਰਿਸ਼ਤੇਦਾਰ ਤੋਂ ਲਿਆਂਦੀ ਆ?
ਹਾਂ, ਉਹ ਤਾਂ ਆਪਣਾ ਕੋਈ ਵਿਚਾਰ ਨਹੀਂ ਤਾਂ ਲੈਣ ਦਾ।
ਹਾਂ।
ਉਹ ਕਹਿੰਦੇ ਅਸੀਂ ਬਾਹਰ ਜਾਣਾ ਵੀ, ਕਹਿੰਦੇ ਵੀ ਉਰੇ ਖੜੂਗੀ, ਤੁਸੀਂ ਲੈ ਲਓ ਕਹਿੰਦੇ। ਮੈਂ ਕਿਹਾ ਚੱਲ ਲੈ ਲੈਂਦੇ ਆ ਬਾਈ ਫਿਰ ਉਹ।
ਚੱਲ ਵਧੀਆ ਹੋਇਆ ਉਦਾਂ ਆਪਾਂ ਸਕਾਰਪੀਓ ਗੱਡੀ ਲੈ ਲਈ।
ਹਾਂਜੀ ਹਾਂਜੀ ਹਾਂ।
ਤੇ ਲੈ ਮਿੱਤਰੋ ਆਜੋ ਕਰਾਂ, ਤੁਹਾਨੂੰ ਬਰੀਜਾ ਗੱਡੀ ਦਿਖਾਉਣੇ ਆ, ਫੁੱਲ ਗਾਰੰਟੀ ਵਾਲੀ ਆ ਪੂਰੀ, ਤੇ ਬਾਕੀ ਤੁਹਾਨੂੰ ਸਾਰਾ ਕੁਝ ਜਾ ਕੇ ਦਰਸ਼ਨ ਕਰਾਉਣੇ ਆ, ਹਨਾ?
ਹਾਂਜੀ।
ਆਜੋ ਮਿੱਤਰੋ। ਲੈ ਮਿੱਤਰੋ, ਚਲੈਲਾ ਪਿੰਡ ਆ ਗਿਆ।
ਇੱਥੇ ਲਾ ਲਿਓ ਗੇਟ।
ਆ ਗੇਟ 'ਚ। ਲੈ ਮਿੱਤਰੋ, ਆਹ ਘਰੇ ਖੜੀ ਆ ਗੱਡੀ ਤੇ ਆਪਾਂ ਇੱਧਰਲੇ ਪਾਸੇ ਲਾ ਦਈਏ ਗੱਡੀ, ਹਨਾ? ਆਹ ਘਰੇ ਖੜੀ ਆ ਗੱਡੀ ਆਪਣੀ ਤੇ ਉਹ ਖੜੀ ਆ ਮਿੱਤਰੋ, ਕਰੋ ਕਰਾਂ ਦਰਸ਼ਨ ਗੱਡੀ। ਪਹਿਲਾਂ ਤਾਂ ਨੰਬਰ ਦਾ ਦੱਸ ਦਈਏ ਤੁਹਾਨੂੰ ਵੀ PB 65 Mohali ਦਾ, ਹਨਾ ਬਾਈ?
ਹਾਂ।
AH 9109 ਨੰਬਰ ਵੀ ਪਹਿਲਾਂ ਤਾਂ ਪੂਰਾ ਹੀ ਘੈਂਟ ਆ ਤੇ ਗੱਡੀ ਵੀ ਪੂਰੀ ਘੈਂਟ ਹੀ ਆ।
ਪੂਰੀ ਘੈਂਟ ਗੱਡੀ ਹੈ ਵੀਰੇ ਸਾਰੀ।
ਮਾਡਲ ਕਿੰਨਾ ਲਾਡੀ ਇਹ ਵੀਰੇ?
ਇਹ 2016 ਵੀਰੇ।
ਮਿੱਤਰੋ, ਮਾਡਲ 16 ਤੇ ਧਰਮੇ ਪਹਿਲਾਂ ਜਿਹੜੀ ਚੀਜ਼ ਦਿਖਾਉਣ ਵਾਲੀ ਹੈ ਇੱਧਰ ਲਈ, ਹਰੇਕ ਦੇ ਦਿਲ ਦੀ ਚਾਹਨਾ ਹੁੰਦੀ ਹੈ ਵੀ ਬਾਈ ਆਪਾਂ ਗੱਡੀ ਲਵਾਂਗੇ, ਅਲਾਏ ਪਵਾਵਾਂਗੇ, ਟਾਇਰ ਨਵੇਂ, ਹਨਾ?
ਹਾਂਜੀ ਹਾਂ।
ਧਰਮੇ ਅੰਦਰ ਕੈਮਰਾ ਲਿਆ ਦੇ ਕਰਾਂ, ਜਿਵੇਂ ਕਹਿੰਦੀ ਰੁਪਈਏ ਦੇ ਰੁਪਈਆ ਪੂਰਾ ਟਾਇਰ ਖੜੇ ਨੇ ਬਾਈ, ਜਮੀ ਨਵੇਂ ਟਾਇਰ ਨੇ। ਓਕੇ, ਪਿਛਲੇ ਟਾਇਰ?
ਪਿਛਲੇ ਟਾਇਰ ਵੀ ਪੂਰੇ ਵਧੀਆ ਨੇ, ਦੇਖ ਲਓ।
ਓਕੇ।
ਉਹ ਵੀ ਹਾਂ, 90 ਪੈਸੇ ਵਾਂਗੂ ਟਾਇਰ ਇਹ ਪਏ ਨੇ।
ਜਮੀ ਨਵਿਆਂ ਵਰਗੇ ਟਾਇਰ ਇਹ ਪਏ ਨੇ। ਯਾਨੀ ਕਿ ਚੌਕੜਾ ਟਾਇਰਾਂ ਦਾ ਨਵਿਆਂ ਵਰਗਾ।
ਹਾਂਜੀ ਹਾਂ, ਅਲਾਏ ਲੂਏ ਪੂਰੇ ਵਧੀਆ ਨੇ ਵੀਰੇ।
ਅਲਾਏ ਵੀ ਸਕਾਰਪੀਓ ਵਾਲੇ ਨੇ, ਹਨਾ? ਤੇ ਮਾਡਲ ਦੱਸਿਆ ਸੀ ਵੀਰੇ?
ਮਾਡਲ 2016 ਵੀਰੇ।
16 ਮਾਡਲ ਹੈ।
ਹਾਂ ਜੀ ਹਾਂ।
ਤੇ ਨੰਬਰ ਵੀ ਪੱਕੇ ਨੰਬਰ ਦੀ ਗੱਡੀ ਹੈ?
ਪੱਕੇ ਨੰਬਰ ਦੀ ਗੱਡੀ ਹੈ ਜੀ, ਹਾਂਜੀ ਹਾਂ।
ਓਕੇ, ਤੇ ਚੱਲੀ ਕਿੰਨੀ ਕੁ ਹੋਈ ਹੈ?
ਚੱਲੀ ਹੋਈ ਹੈ 1,34,000।
1,37,000?
1,36,000 ਆ ਜੀ।
224 ਕਿਲੋਮੀਟਰ ਚੱਲੀ ਹੈ।
ਹਾਂਜੀ, ਹਾਂਜੀ।
ਤੇ ਵਿੱਚੋਂ ਧਰਮੇ ਸਾਰੀ ਗੱਡੀ ਦਿਖਾ ਦੇ, ਲਿਸ਼ਕਾਂ ਮਾਰਦੀ ਗੱਡੀ।
ਸਾਰੀ ਗੱਡੀ ਓਰੀਜਨਲ ਆਈ ਐਨ, ਕੋਈ ਉਹ ਨਹੀਂ।
ਸੀਟ ਕਵਰ ਜਮਾ ਨਵੇਂ।
ZDI ਆ, ਐਨ ਪੂਰੇ ਉਹ ਚਾ
ਅੱਛਾ, ZDI ਯਾਨੀ ਕਿ ਟੌਪ ਮਾਡਲ ਆ ਬਾਈ।
ਹਾਂਜੀ ਹਾਂਜੀ ਹਾਂ।
ਹਨਾ, ਮੈਟ ਟਰੇ ਵਾਲੇ ਨੇ ਸਾਰੇ।
ਹਾਂਜੀ ਹਾਂਜੀ ਹਾਂ। ਆਹ ਸੀਟਾਂ ਸੂਟਾਂ ਵੀ ਵੀਰੇ, ਜਿਵੇਂ ਹੁਣ ਬੰਦਾ ਕਈ ਵਾਰੀ, ਜਿਵੇਂ ਮੇਰਾ ਕੱਦ ਥੋੜਾ ਜਿਹਾ ਮਾਦਰਾ, ਉਹਦੇ ਆਹ ਸੀਟ ਵੀ ਉੱਪਰ ਚੱਕੀ ਜਾਂਦੀ ਆ।
ਇੱਥੋਂ ਉੱਚੀ ਹੁੰਦੀ ਆ ਸੀਟ।
ਅੱਛਾ, ਐਡਜਸਟਮੈਂਟ ਸੀਟ ਹੈ, ਮਤਲਬ ਉੱਚੀ ਵੀ ਹੁੰਦੀ ਹੈ, ਜਿਵੇਂ ਕਿਸੇ ਦਾ ਕੱਦ ਛੋਟਾ ਉੱਚੀ ਹੋ ਜਾਂਦੀ ਹੈ, ਕੋਈ ਲੰਮਾ ਬੰਦਾ ਉਹ ਬੈਕ ਵੀ ਹੋ ਜੂ ਤੇ ਨੀਵੀਂ ਵੀ ਹੋ ਜੂ।
ਹਾਂ ਹਾਂ, ਐਡਜਸਟਮੈਂਟ ਸੀਟ, ਹਾਂ ਜੀ ਹਾਂ। ਹਾਂ ਹਾਂ, ਉੱਚੀ ਹੋ ਜਾਂਦੀ ਹੈ ਜੀ। ਕੋਈ ਲੰਬਾ ਉਹ ਬੈਕ ਵੀ ਨੀਵੀਂ ਵੀ ਹੋ ਜਾਂਦੀ ਹੈ ਜੀ। ਹਾਂਜੀ ਹਾਂ, ਬਹੁਤ ਫੀਚਰ ਨੇ, ਹਾਂ।
ਫੀਚਰ ਤਾਂ ਯਾਨੀ ਕਿ ਬਹੁਤ ਨੇ ਇਹਦੇ ਵਿੱਚ। ਇੱਕ ਤਾਂ ਇਹ ਆ ਬਈ ਇਹਦੇ ਵਿੱਚ ਫੀਚਰ, ਹੋਰ ਇਹਦੇ ਵਿੱਚ ਕਿਹੜੇ ਕਿਹੜੇ ਨੇ ਲਾਡੀ?
ਹਾਂਜੀ ਹਾਂਜੀ, ਫੀਚਰ ਇਹਦੇ ਵੀਰੇ ਉਹ ਪਰਲੀ ਸੀਟ ਥੱਲੇ ਇੱਕ ਬਾਕਸ ਬਣਿਆ ਵਾ।
ਹਾਂਜੀ,
ਹਾਂ, ਉਹ ਵੀ ਪੂਰਾ ਵਧੀਆ, ਜਿਵੇਂ ਮੈਂ ਦਿਖਾਨਾ ਤੁਹਾਨੂੰ।
ਓਕੇ। ਉੱਦਾਂ ਵੀ ਏਅਰ ਬੈਗ ਵਾਲੀ ਗੱਡੀ ਹੈ ਇਹ?
ਹਾਂਜੀ ਹਾਂ, ਏਅਰ ਬੈਗਾਂ ਵਾਲੀ ਵੀਰੇ।
ਓਕੇ, ਇਹ ਵੀ ਮੇਨ ਸੇਫਟੀ ਹੈ ਨਾ ਗੱਡੀ ਦੀ।
ਆਹ ਚੀਜ਼ ਇਹਦੀ ਮੈਨੂੰ ਬਾਹਲੀ ਵਧੀਆ ਲੱਗੀ ਯਾਰ। ਆਪਾਂ ਸਕਾਰਪੀਓ ਜਾਂ ਲੈ ਤਾਂ ਲਈ, ਹੁਣ ਉਹਦੇ ਨਾਲ ਫੰਕਸ਼ਨ ਜੇ ਵੱਧ ਲੱਗਦੇ ਆ ਮੈਨੂੰ। ਆਹ ਚੀਜ਼ਾਂ ਦੇਖਾ, ਟਰੇ ਦੇ ਕਿੰਨੀ ਸੋਹਣੀ ਆ।
ਸਹੀ ਗੱਲ, ਉਹ ਬਾਅਦ ਕੋਈ ਚੀਜ਼ ਰੱਖਣੀ ਹੈ, ਕੋਈ ਕੈਸ਼ ਰੱਖਣਾ ਬਈ, ਹਨਾ?
ਆਹ ਦੇਖ ਹਾਂ, ਕੁਛ ਵੀ ਰੱਖਣਾ, ਪੈਸੇ ਪੂਸੇ ਜੋ ਮਰਜ਼ੀ, ਆਪਣਾ ਸੇਫਟੀ ਹੈ ਜੀ।
ਇਹ ਚੀਜ਼ ਤਾਂ ਇਹਦੀ।
ਆਹ ਚੀਜ਼ਾਂ ਦੇਖ ਦੋ ਨੇ ਇਹਦੇ ਹੈ ਜੀ, ਆਹ ਉੱਪਰ ਵੀ ਆ।
ਅੱਛਾ,
ਹਾਂ ਹੈਂ, ਵਧੀਆ ਉਹ
ਘੈਂਟ ਆ ਯਾਰ ਫਿਰ ਤਾਂ ਪੂਰੀ ਬਈ, ਹਨਾ?
ਪੂਰੀ ਵਧੀਆ ਵੀਰੇ ਗੱਡੀ।
ਸੀਟ ਸੂਟ ਦਾ ਵਿੱਚੋਂ ਪਿੱਛੋਂ ਵੀ ਦਿਖਾਈਏ, ਆਪਾਂ ਕਰਵਾਈਏ ਚੈੱਕ।
ਸੀਟ ਸੂਟ ਕਵਰ ਵੀ ਪੂਰੇ ਵਧੀਆ ਨੇ। ਆਪਣਾ ਕਿਹੜਾ ਕੋਈ ਵੇਚਣ ਦਾ ਵਿਚਾਰ ਤਾਂ ਵੀਰੇ, ਆਪਾਂ ਤਾਂ ਉਹਦੇ ਕਰਕੇ ਹੁਣ ਤਾਂ ਕਰਕੇ ਉਹ ਲੈਣ ਕਰਕੇ ਆਪਾਂ ਤਾਂ ਵੇਚਦੇ ਆ।
ਹਾਂਜੀ, ਵੀ ਸਕਾਰਪੀਓ ਲਿਆਂਦੀ ਆ, ਪਤਾ ਤਾਂ ਬਕਾਊ ਕੀਤੀ ਆ।
ਹਾਂ ਹਾਂ ਹਾਂ
ਲੈ ਧਰਮੇ ਕਰਵਾ ਕਰਾਂ ਚੈੱਕ। ਵੱਡੀ ਗੱਲ ਹੋਰ ਵੀ ਆ ਬਈ, ਜੇ ਤਾਂ ਆਪਾਂ ਮਿੱਥ ਕੇ ਆਏ ਹੁੰਦੇ ਫਿਰ ਤਾਂ ਬਾਈ ਨੂੰ ਐਂ ਕਹਤਾ ਹੁੰਦਾ ਵੀ ਬਾਈ ਧਵਾ ਕੇ ਰੱਖ ਜਮਾ, ਬਿਨਾਂ ਮਤਲਬ ਪਾਲਿਸ ਤੋਂ ਉਸੇ ਤਰ੍ਹਾਂ ਹੀ ਖੜੀ ਆ, ਹਨਾ?
ਹਾਂ ਜੀ, ਧਵਾ ਕੇ ਰੱਖ। ਹਾਂ, ਨਹੀਂ ਤਾਂ ਬਿਨਾਂ ਧਵਾਏ ਬਿਨਾਂ ਕੁਛ ਵੀ ਨਹੀਂ ਕਰਿਆ ਬਾਈ, ਧਵਾਈ ਵੀ ਨਹੀਂ ਹੈਗੀ। ਹਾਂ ਜੀ,
ਸਿਰਫ ਬਾਈ ਨੇ ਇੱਕ ਕਹਿੰਦਾ ਵੀ ਆਪਣੇ ਕੋਲ ਗੱਡੀ ਖੜੀ ਆ, ਮੈਂ ਕਿਹਾ ਕਿਉਂ ਨਾ ਯਾਰ ਗੱਡੀ ਵਿਕਾਈਏ ਤੇਰੀ, ਹਨਾ? ਆ ਧਰਮੇ ਕਰਵਾ ਦੇ ਕਰਾਂ ਚੈੱਕ।
ਆਹ ਟਾਇਰ ਨਾਲ ਦਾ ਹੀ ਹੈ ਜੀ।
ਉਸ ਯੂਜ ਵੀ ਨਹੀਂ ਕੀਤਾ, ਦੇਖੋ ਧਰਮੇ ਯੂਜ ਵੀ ਨਹੀਂ ਕੀਤਾ ਸਟਿਪਣੀ ਹਾਲੇ ਤੱਕ।
ਹਾਂ, ਨਾ ਨਾ, ਵੀ ਨਹੀਂ ਹੋਈ ਜੀ।
ਕਿਆ ਬਾਤ ਹੈ, ਘੈਂਟ ਅਵਸਥਾ ਤੇ ਗੱਡੀ ਤੇਰੀ।
ਹਾਂ ਜੀ ਹਾਂ, ਪੂਰੀ ਚੰਗੀ ਗੱਡੀ ਆ ਵੀਰੇ, ਸਾਰੀ ਗੱਡੀ ਓਰੀਜਨਲ ਆ, ਕਿਤੇ 2 ਇੰਚ ਦਾ ਪੀਸ ਵੀ ਪੇਂਟ ਨਹੀਂ ਹੈਗਾ ਗੱਡੀ ਦਾ ਜੀ।
ਅੱਛਾ, ਸਾਰੀ ਓਰੀਜਨਲ ਹੈ ਇਹ, ਪੱਕੇ ਨੰਬਰ ਦੀ ਹੈ, ਹਨਾ?
ਹਾਂ, ਸਾਰੀ ਓਰੀਜਨਲ ਹੈ, ਪੱਕੇ ਨੰਬਰ ਦੀ ਹੈ ਜੀ, ਆਪਣੇ ਨਾਮ ਆ, ਮੇਰੇ ਆਪ ਦੇ ਨਾਮ ਆ।
ਠੀਕ ਹੈ ਜੀ, ਤੁਹਾਡੇ ਨਾਮ ਹੈ।
ਇੰਸ਼ੋਰੈਂਸ ਵੀ ਆਪਾਂ ਨੂੰ ਇਹਦਾ ਮਹੀਨਾ ਕੁ ਹੋਇਆ ਕਿਰਾਏ ਨੂੰ।
ਅੱਛਾ, ਇਹ ਤਾਂ ਬੋਰਨਟ ਵੀ ਖੋਲਿਓ ਗੱਡੀ ਦਾ
ਠੀਕ ਆ। ਹਾਂ, ਬੋਨਟ ਵੀ ਖੋਲ ਦਿੰਦੇ। ਜੇ ਪਹਿਲਾਂ ਪਤਾ ਹੁੰਦਾ ਵੀ ਅੱਜ ਆਉਣ ਦਾ ਵਿਚਾਰ ਬਣ ਜੂ ਤੁਹਾਡਾ, ਤਾਂ ਧਵਾ ਧਵੂ ਕੇ ਐਨ ਚੰਗੀ ਤਰ੍ਹਾਂ ਤਸੱਲੀ ਕਰਾਉਂਦੇ।
ਨਾ। ਬਾਕੀ ਹੋਰ ਵੀ ਗੱਲ ਹੈ ਨਾ, ਹੁਣ ਹੀਰੇ ਦੀ ਪਰਖ ਬਈ ਜੌਹਰੀ ਨੂੰ ਹੁੰਦੀ ਹੈ, ਹਨਾ?
ਹਾਂ ਜੀ ਹਾਂ, ਹਾਂਜੀ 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 ਹਾਂਜੀ,
ਤੇ ਜਿਹੜੇ ਸੱਜਣ ਨੇ ਹੁਣ ਗੱਡੀ ਖਰੀਦਣੀ ਹੋਊ ਉਹਨੂੰ ਸਾਰਾ ਕੁਝ ਹੀ ਪਤਾ ਲੱਗ ਜਾਂਦਾ ਹੁੰਦਾ।
ਸਾਰਾ ਕੁਝ ਹੀ ਪਤਾ ਲੱਗ ਜੂ, ਨਵੇਂ ਪਈ ਆ ਜਮਾ ਵੀ ਸਾਰਾ ਕੁਝ ਹੀ ਕੁਝ ਵੀ।
ਧਰਮੇ ਦੇਖ ਜਮਾ ਗੱਡੀ ਓਰੀਜਨਲ ਆ ਸਾਰੀ, ਬਾਕੀ ਸਫਾਈ ਵੀ ਚੈੱਕ ਕਰਵਾਈ ਆ ਲੈ, ਇੱਧਰੋਂ ਵੀ ਕਰਵਾ ਦੇਖ, ਹਨਾ? ਪੂਰੀ ਘੈਂਟ ਗੱਡੀ ਹੈ ਇਹ। ਚੱਲੀ ਹੋਈ 1,37,000 ਬਈ।
ਹਾਂਜੀ, 1,36,000, 2016, 8ਵੇਂ ਮਹੀਨੇ ਦੀ ਹੈ ਜੀ।
ਮਾਡਲ ਦੱਸਿਆ ਸੀ ਉਹਨੇ 16 ਮਾਡਲ, 8 ਮਹੀਨੇ ਦੀ ਨਿਕਲੀ ਹੋਈ ਹੈ, ਨੰਬਰ ਪੰਜਾਬ ਦਾ।
ਹਾਂਜੀ ਹਾਂ, ਪੰਜਾਬ ਦਾ ਜੀ।
ਤੇ ਇਹ ਓਨਰ ਕਿਵੇਂ ਆ ਚਲਾੜੀ ਬਈ?
ਓਨਰ ਆਪਣੇ ਦੂਜੇ ਹੈ ਵੀਰੇ, ਸੈਕਿੰਡ ਓਨਰ ਹੈ।
ਅੱਛਾ, ਤੁਹਾਡੇ ਨਾਮ ਹੈ, ਦੂਜੇ ਥਾਵੇਂ ਨਾਮ ਆ।
ਹਾਂਜੀ ਹਾਂ, ਦੂਜੇ ਹਿਸਾਬ ਨਾਲ।
ਓਕੇ, ਤੇ ਜੇ ਗੱਲ ਕਰੀਏ ਇਹਦੀ ਡਿਮਾਂਡ ਕੀ ਹੈ ਗੱਡੀ ਦੀ?
ਇਹਦੀ ਡਿਮਾਂਡ ਵੀਰੇ ਆਪਾਂ 7 ਲੱਖ ਰੁਪਇਆ ਕਰਦੇ ਹਾਂ ਜੀ।
7 ਲੱਖ ਰੁਪਏ ਡਿਮਾਂਡ ਹੈ।
ਹਾਂਜੀ ਹਾਂਜੀ, ਸਾਰੀ ਕਿਤੋਂ ਵੀ ਪੂਰਾ ਵੀ ਵੀਰੇ ਜਮਾ ਹੀ ਨਹੀਂ।
ਧਰਮੇ ਆਹ ਚੀਜ਼ਾਂ ਵੀ ਸਾਰੀਆਂ ਚੈੱਕ ਕਰਵਾਤੀ, ਵੈਸੇ ਤਾਂ ਆਪਾਂ ਨੂੰ ਯਕੀਨ ਆ ਬਾਈ ਤੇ, ਨਾਲ ਦੀਆਂ ਸਟਿੱਕਾਂ ਨੇ ਸਾਰੀਆਂ ਗੱਡੀ ਦੀਆਂ, ਹਨਾ?
ਹਾਂ ਜੀ ਹਾਂ,
ਤੇ ਬਈ ਤਾਂ ਫਰੰਟ ਸੀਸਾ ਵੀ ਨਾਲ ਦੀ ਹੋਣਾ
ਅਰੇ ਹਾਂ, ਫਰੰਟ ਸ਼ੀਸ਼ਾ, ਪਿਛਲੇ ਸ਼ੀਸ਼ੇ ਵੀ ਸਾਰੇ ਨਾਲ ਦੇ ਹੀ ਆ ਵੀਰੇ।
ਮਿੱਤਰੋ, ਕੱਲਾ ਕੱਲਾ ਸੀਸਾ ਗੱਡੀ ਦਾ ਨਾਲ ਦਾ, ਜਿਵੇਂ ਕਹਿੰਦੀ ਹੈ ਕੱਲੀ ਕੱਲੀ ਲਾਈਟ ਵੀ ਨਾਲ ਦੀ ਆ।
ਹਾਂਜੀ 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 ਜੀ ਜੀ,
ਤੇ ਬਾਕੀ ਤੁਸੀਂ ਜਿਹੜਾ ਕਹਿੰਦੇ ਬਈ ਇਹਦੇ ਵਿੱਚ ਵੀ ਮਹਿੰਗੀਆਂ ਲਾਈਟਾਂ ਕਿਹੜੀਆਂ ਲਵਾਈਆਂ ਹੋਈਆਂ ਨੇ ਤੁਹਾਡੀਆਂ?
ਆਪਾਂ ਪ੍ਰੋਜੈਕਟ ਲਾਈਟਾਂ ਵੀਰੇ ਇਹ ਚ ਪਵਾਈਆਂ 8400 ਰੁਪਏ ਦੀਆਂ ਪਵਾਈਆਂ ਨੇ। ਹਾਂ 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 ਹਾਂ, ਬਹੁਤ ਦੂਰ ਆ, ਮੈਂ ਕਹਿੰਦਾ ਸਾਲੀ ਜਾਂਦੀ ਅੱਧਾ ਕਿਲੋਮੀਟਰ ਤੱਕ।
8400 ਦੀਆਂ ਉਹ ਲਾਈਟਾਂ। ਕਿੰਨੀ ਦੂਰ ਤੱਕ ਰੋਸ਼ਨੀ ਇਹਨਾਂ ਦੀ? ਅੱਛਾ ਜੀ, 8500 ਦੀਆਂ ਪਵਾਈਆਂ ਨੇ।
ਹਾਂ, ਬਹੁਤ ਤੇਜ਼ ਆ। 85 ਉਹ 6000 ਰੁਪਏ ਦੀ ਮਿਲ ਜਾਂਦੀ ਆ, ਪਰ ਆਪਾਂ ਵਧੀਆ ਪਵਾਈਆਂ ਦੀਆਂ ਵੀ ਆਪਾਂ ਆਣਾ ਜਾਣਾ ਕਿਤੇ ਹਨੇਰਾ ਸਵੇਰਾ ਹੋ ਜਾਂਦਾ ਵੀ ਮਾੜੀ ਨਾ।
ਹਾਂ, ਇਹ ਤਾਂ ਗੱਲ ਹੈ ਬਿਲਕੁਲ।
ਹਾਂ, ਪਾਉਣੀ ਜੀ। ਗਰੰਟੀ ਆ, ਬਿੱਲ ਵੀ ਨਾਲ ਇਹਨਾਂ ਦਾ ਆਪਣੇ ਕੋਲ, ਟਾਇਰਾਂ ਦਾ ਵੀ ਅਗਲਿਆਂ ਦਾ ਬਿੱਲ ਹੈਗਾ ਨਾਲ।
ਓਕੇ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਸਰਵਿਸ ਸਰਵਿਸ ਹੋਈ ਹੋਈ ਆ ਸਾਰੀ ਗੱਡੀ ਦੀ?
ਸਰਵਿਸ ਹੋਈ ਆ, ਸਰਵਿਸ ਹੋ ਕੇ ਇਹ 6000 ਚੱਲੀ ਹੋਈ ਆ ਜੀ।
ਅੱਛਾ,
ਡਿਸਕਾਂ ਡੁਸਕਾਂ ਪਵਾਈਆਂ ਹੋਈਆਂ ਬ੍ਰੇਕਾਂ ਵਾਲੀਆਂ, ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈਗੀ।
ਠੀਕ ਹੈ ਜੀ। ਓਕੇ, ਲੈ ਮਿੱਤਰੋ, ਤੁਹਾਡੇ ਦੱਸ ਦਈਏ ਪਿੰਡ ਹੈਗਾ ਵੀ ਤੁਹਾਡਾ ਚਲੈਲਾ।
ਪਿੰਡ ਚਲੈਲਾ, ਹਾਂਜੀ।
ਇਹ ਉਰੇ ਆਉਣ ਤੱਕ ਕਿੱਧਰ ਦੀ ਕਿੰਨੇ ਕਿਲੋਮੀਟਰ ਪੈ ਜਾਂਦਾ ਮੈਨੂੰ ਦੱਸਿਓ?
ਇੱਧਰੋਂ ਤਾਂ ਪਟਿਆਲੇ ਤੋਂ ਸਰਹੰਦ ਰੋਡ ਤੋਂ 3.5 ਕਿਲੋਮੀਟਰ ਆਈ ਆਪਣੇ ਇੱਧਰ ਨੂੰ।
ਅੱਛਾ, ਪਟਿਆਲੇ ਤੋਂ ਜਿਹੜਾ ਸਰਹੰਦ ਨੂੰ ਰੋਡ ਜਾਂਦਾ 3.5 ਕਿਲੋਮੀਟਰ ਆ ਉਰੋਂ।
ਹਾਂ ਹਾਂਜੀ ਹਾਂਜੀ ਹਾਂ।
ਓਕੇ,
ਇੱਧਰੋਂ ਆ ਜਾਂਦਾ ਆਪਣਾ ਦਿੱਤੂਪੁਰ ਤੋਂ, ਪਟਿਆਲਾ ਭਾਰਤ ਰੋਡ ਤੋਂ ਵੀ ਆ ਜਾਂਦਾ, ਦਿੱਤੂਪੁਰ ਤੋਂ ਵੀ, ਦੰਦਰਾਲਾ, ਇੱਧਰੋਂ ਪਿੰਡਾਂ 'ਚ ਦੀ ਵੀ ਆ ਜਾਂਦਾ, ਲੰਗ ਤੋਂ ਵੀ ਹੋ ਕੇ ਆ ਜਾਂਦਾ ਜੀ।
ਹਾਂਜੀ, ਓਕੇ।
ਹਾਂ,
ਤੇ ਲੈ ਮਿੱਤਰੋ, ਕਰਿਓ ਸੰਪਰਕ ਬਈ। ਤੁਹਾਡਾ ਨੰਬਰ ਦੱਸਿਓ ਲਾਡੀ, ਕਿਹੜਾ ਚੱਲਦਾ?
ਨੰਬਰ ਆਪਣਾ ਹੈਗਾ ਜੀ 82645 42044।
42044। ਇਹ ਗੱਡੀ ਚੋਂ ਮਾਣ ਤਾਣ ਕਿੰਨਾ ਕੁ ਕਰੇਗਾ
ਹਾਂਜੀ ਹਾਂਜੀ। ਮਾਣ ਤਾਣ ਕਰ ਦਾਂਗੇ ਵੀਰੇ ਮਾੜਾ ਮੋਟਾ ਮੌਕੇ ਤੇ।
ਮੌਕੇ ਤੇ?
ਹਾਂ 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 ਹਾਂ
ਤੇ ਲੈ ਮਿੱਤਰੋ, 7 ਲੱਖ ਰੁਪਏ ਡਿਮਾਂਡ ਆ, ਮਾਡਲ 16 ਹਨਾ ਜੀ, ZDI ਹੈ, ਟੌਪ ਮਾਡਲ ਗੱਡੀ ਆ, 101% ਗੱਡੀ ਦੀ ਗਾਰੰਟੀ ਆ।
ਹਾਂ, ਮਾਡਲ 16 ZDI ਆ। ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂ। ਆਪਾਂ ਗੱਡੀ ਦਾ ਵੀਰੇ ਆਪਾਂ ਜਦ ਵੀ ਕੋਈ ਵੀ ਚੀਜ਼ ਲੈਂਦੇ ਹਾਂ, ਆਪਾਂ ਆਪਣੇ ਨਾਲ ਦੀ ਨਾਲ ਨਾਮ ਕਰਾ ਲੈਂਦੇ ਹਾਂ।
ਹਾਂ,
ਆਪਾਂ ਵੀ ਜਿਹਨੂੰ ਦੇਣੀ ਆ ਬਾਈ ਨੂੰ ਐ ਕਹਿਣਾ ਵੀਰੇ ਨਾਲ ਦੀ ਨਾਲ ਤੇਰੇ ਨਾਮ ਹੋਵੇ।
ਵੀ ਨਾਮ ਕਰਵਾ ਲਈ, ਸਹੀ ਗੱਲ ਹੈ, ਜ਼ਿੰਮੇਵਾਰੀ ਵੀ ਬਣਦੀ ਹੈ ਇਹ ਚੀਜ਼ ਦੀ, ਹਨਾ।
ਹਾਂ ਨਾਮ, ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਲੋਕਲ ਪਟਿਆਲੇ ਦਾ ਬੰਦਾ ਕੋਈ ਲੈ ਲੂਗਾ ਜਿਵੇਂ, ਉਹਦੇ ਦਾ ਆਪਾਂ ਨਾਂ ਕਰਵਾ ਕੇ ਵੀ ਜਿੰਨਾ ਖਰਚਾ ਆਊਗਾ ਦੇ ਦੂਗਾ, ਆਪਾਂ ਨਾਂ ਕਰਵਾ ਕੇ ਦੇ ਦਾਂਗੇ ਹੋਰ।
ਹਾਂਜੀ, ਓਕੇ।
ਹਾਂਜੀ
ਤੇ ਲੈ ਮਿੱਤਰੋ, ਕਰਿਓ ਸੰਪਰਕ ਜੇ ਕਿਸੇ ਨੇ ਆਹ ਗੱਡੀ ਦੀ ਚਾਬੀ ਫੜਨੀ ਆ, ਪਿੰਡ ਚਲੈਲਾ ਆਉਣਾ ਪਊ ਤੇ 101% ਗਾਰੰਟੀ ਵਾਲੀ ਗੱਡੀ ਆ, ਪੱਕੇ ਨੰਬਰ ਦੀ ਗੱਡੀ ਆ, ਅਲਾਏ ਟਾਇਰ ਜਮਾ ਨਵੇਂ, ਹਨਾ।
ਹਾਂਜੀ ਹਾਂਜੀ ਹਾਂ ਹਾਂਜੀ। ਪੱਕੇ ਨੰਬਰ ਦੀ, ਨਵੇਂ ਜੀ ਨਵੇਂ।
ਕਰੋ ਸੰਪਰਕ, ਨੰਬਰ ਵੀ ਆਪਾਂ ਸਕਰੀਨ ਤੇ ਚਲਾਇਆ ਬਾਈ ਦਾ, ਜੇ ਕਿਸੇ ਸੱਜਣ ਨੇ ਬਰੀਜਾ ਖਰੀਦਣੀ ਆ, ਟੌਪ ਮਾਡਲ, ਕਰੋ ਸੰਪਰਕ।
ਹਾਂਜੀ, ਟੌਪ ਮਾਡਲ।